ਹੈਲੋ ਫਰੈਂਡਸ, ਅੱਜ ਅਸੀਂ ਆ ਚੁੱਕੇ ਹਾਂ ਜੈਤੋ ਮੰਡੀ ਦੇ ਨਜ਼ਦੀਕ ਪਿੰਡ ਚੈਣੇ ਦੇ ਵਿੱਚ, ਜਿੱਥੇ ਸਰਦਾਰ ਸਾਹਿਬ ਦਾ stud farm ਹੈ, Chaina and Tungwali stud farm. ਤਾਂ ਚਲੋ ਆਪਾਂ ਇਹਨਾਂ ਨਾਲ ਗੱਲ ਕਰਕੇ ਜਾਣਦੇ ਹਾਂ ਪੂਰਾ stud farm ਦੇ ਬਾਰੇ। ਸਰ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ। ਰਣਜੀਤ ਸਿੰਘ ਜੀ, ਕਦੋਂ ਤੋਂ ਕਰ ਰਹੇ ਹੋ ਤੁਸੀਂ ਇਹ stud farm ਦਾ ਕੰਮ?
ਬਸ ਜੀ, ਹੈ ਤਾਂ ਸਾਡਾ ਪਹਿਲਾਂ ਬਜ਼ੁਰਗ ਰੱਖਦੇ ਸੀ, ਉਹ ਤਾਂ ਰੱਖਦੇ ਸੀ, ਵੈਸੇ ਉਦੋਂ ਸਵਾਰੀ ਦੇ ਸਾਧਨ ਨਹੀਂ ਹੁੰਦੇ ਸੀ, ਉਹ ਸਵਾਰੀ ਦੇ ਤੌਰ 'ਤੇ ਵਰਤਦੇ, ਸ਼ੌਂਕੀਆ ਤੌਰ 'ਤੇ।
ਅੱਛਾ ਜੀ, ਸ਼ੌਂਕੀਆ ਤੌਰ 'ਤੇ। ਅੱਛਾ, ਠੀਕ ਹੈ ਜੀ।
ਨਹੀਂ, ਉਦੋਂ ਮਜਬੂਰੀ ਹੁੰਦੀ ਸੀ ਇੱਕ, ਕਿਉਂਕਿ ਹੋਰ ਕੋਈ ਸਾਧਨ ਨਹੀਂ ਹੁੰਦੇ ਸੀ, ਰਸਤੇ ਕੱਚੇ ਸੀ, ਉਹ ਤਾਂ ਸਵਾਰੀ ਦੇ ਤੌਰ 'ਤੇ ਰੱਖਦੇ ਸੀ।
ਅੱਛਾ ਜੀ, ਠੀਕ ਹੈ ਜੀ। ਹੂੰ ਹੂੰ। ਅੱਛਾ ਜੀ,
ਕਾਫੀ ਚੰਗੀ ਘੋੜੀਆਂ ਰਹੀਆਂ ਸਾਡੇ ਪਾਸ, ਪਰ ਮੇਰੀ 8.5 ਸਾਲ ਦੀ ਏਜ ਸੀ ਜਦੋਂ ਬਜ਼ੁਰਗਾਂ ਦੀ ਡੈਥ ਹੋ ਗਈ।
ਠੀਕ ਹੈ ਜੀ। ਅੱਛਾ ਜੀ,
ਉਦੋਂ ਇਹ ਘੋੜੀ ਵੇਚਣੀ ਪਈ ਕਿਉਂਕਿ ਮੇਰੀ ਉਮਰ ਛੋਟੀ ਸੀ। ਸਾਡੇ ਤਾਇਆ ਜੀ ਸੀ, ਉਹ ਕਾਫੀ ਵੱਡੀ ਉਮਰ ਦੇ ਸੀ।
ਠੀਕ ਹੈ ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਸ਼ੌਂਕ ਜ਼ਰੂਰ ਸੀਗਾ, ਪਰ ਫਿਰ ਉਹ ਤੋਂ ਬਾਅਦ ਅਸੀਂ ਕਾਫੀ ਕੋ ਗੈਪ ਪੈ ਗਿਆ ਸਾਡਾ 10-15 ਸਾਲ।
ਹੂੰ ਹੂੰ। ਠੀਕ ਹੈ ਜੀ।
ਜਦੋਂ ਬਾਅਦ 'ਚ ਅਸੀਂ ਹੋਏ, ਮੈਂ ਠੀਕ ਹੋਇਆ, ਉਹ ਤੋਂ ਬਾਅਦ ਘੋੜੀਆਂ ਲਈਆਂ।
ਠੀਕ ਹੈ ਜੀ। ਅੱਛਾ ਜੀ, ਵੀ ਮਤਲਬ ਕੰਮ ਵਿਰਾਸਤੀ ਹੈ ਪਰ ਥੋੜ੍ਹਾ ਜਿਹਾ ਗੈਪ ਪੈ ਗਿਆ ਸੀ, ਉਸ ਤੋਂ ਬਾਅਦ ਤੁਸੀਂ ਫਿਰ ਇਸ ਕੰਮ ਨੂੰ ਅੱਗੇ ਵਧਾਇਆ।
ਹਾਂ ਹਾਂ, ਵਿਰਾਸਤੀ ਹੈ, ਗੈਪ ਪੈ ਗਿਆ ਸੀ। ਹਾਂ ਹਾਂ ਹਾਂ।
ਅਤੇ ਸਰ, ਕਿੰਨੇ ਹੁਣ stud farm 'ਚ ਤੁਹਾਡੇ ਕੋਲ ਜਾਨਵਰ ਹੈਗੇ ਆ ਇਸ ਟਾਈਮ?
ਜਾਨਵਰ 'ਚ ਸਾਡੇ ਕੋਲੇ ਹੁਣ ਥੋੜ੍ਹੇ ਜਿਹੇ, ਕੁਛ ਤਾਂ ਮੇਲਿਆਂ 'ਚ ਵਿਕ ਗਏ, ਕੁਛ ਜਾਨਵਰ ਵੀ ਘੱਟ ਹੈ। ਪਹਿਲਾਂ ਤਾਂ ਸਾਡੇ ਕੋਲੇ 40-40 ਜਾਨਵਰ ਵੀ ਅਸੀਂ ਲੋਹੜੀ ਵਾਲੇ ਮੇਲੇ 'ਤੇ ਕਰ ਦਿੰਦੇ ਸੀ ਜਦੋਂ ਪੂਰਾ ਸੀਗਾ।
ਅੱਛਾ ਜੀ।
ਹੁਣ ਜਾਨਵਰ ਵੀ ਘੱਟ ਗਏ ਅਤੇ ਹੁਣ ਵੀ ਸਾਡੇ ਕੋਲੇ ਸਮਝ ਲਾ ਵੀ ਦੋਨੇ ਥਾਈਂ 5-6 ਜਾਨਵਰ ਇੱਥੇ ਹੈ, 7-8 ਜਾਨਵਰ ਸਾਡੇ ਉੱਥੇ ਤੁੰਗ ਵਾਲੀ ਹੈ।
ਅੱਛਾ ਜੀ। ਹੂੰ ਹੂੰ।
ਸਾਡਾ ਦੋ ਜਣਿਆਂ ਦਾ ਸਾਂਝਾ ਕੰਮ ਹੈ।
ਅੱਛਾ, ਪਾਰਟਨਰਸ਼ਿਪ ਹੈ ਤੁਹਾਡੀ ਉਹਨਾਂ ਨਾਲ।
ਹਾਂਜੀ, ਪਾਰਟਨਰਸ਼ਿਪ ਹੈ ਜੀ।
ਠੀਕ ਹੈ ਜੀ। ਅਤੇ ਮੇਲੇ 'ਤੇ ਇਕੱਠੇ ਲੈ ਕੇ ਜਾਂਦੇ ਹੋ ਦੋਵੇਂ ਜਾਨਵਰ ਜੀ?
ਹਾਂਜੀ, ਇਕੱਠੇ ਜਾਂਦੇ ਜੀ, ਇਕੱਠੇ।
ਠੀਕ ਹੈ ਜੀ।
ਹਾਂਜੀ।
ਅਤੇ ਕਿਵੇਂ ਹੋਰ ਤੁਹਾਡੇ ਕੋਲ ਹੁਣ ਬਰੀਡਿੰਗ ਦੇ ਪਰਪਸ ਲਈ ਵੀ ਹੈਗੇ ਆ ਘੋੜੇ ਜੀ?
ਹੈਗੇ ਜੀ ਬਰੀਡਿੰਗ ਦੇ ਪਰਪਸ ਲਈ ਇੱਕ jaiveer ਘੋੜਾ ਸਾਡੇ ਕੋਲੇ ਨੁਕਰਾ, ਕਾਫੀ ਫੇਮਸ ਘੋੜਾ ਹੈ।
ਠੀਕ ਹੈ ਜੀ। ਅੱਛਾ ਜੀ, ਅਤੇ ਦਿਖਾਓਗੇ jaiveer?
ਹਾਂਜੀ, ਉਹ ਸਾਡੇ। ਹਾਂਜੀ, ਆਪਣਾ।
ਅੱਛਾ ਸਰ, ਇਹ ਹੈ jaiveer ਘੋੜਾ ਜੀ।
ਹਾਂਜੀ।
ਸਰ, ਇਸ ਦੇ ਬਾਰੇ ਥੋੜ੍ਹਾ ਬਹੁਤ ਦੱਸੋ ਸਾਨੂੰ। ਨੁਕਰਾ ਨਸਲ ਹੈ ਨਾ ਜੀ ਵੈਸੇ ਤਾਂ ਇਹ?
ਹਾਂਜੀ, ਬਿਲਕੁਲ ਸਪੋਟਲੈਸ ਘੋੜਾ ਜੀ ਇਹ।
ਅੱਛਾ ਜੀ। ਅੱਛਾ, ਸਪੋਟਲੈਸ ਘੋੜਾ ਜੀ।
ਹਾਂਜੀ।
ਅਤੇ ਕਿੰਨੀ ਕੁ ਏਜ ਹੋ ਗਈ ਇਸ ਦੀ ਜੀ?
ਇਹਦੀ 6 ਸਾਲ ਹੋ ਗਈ ਜੀ।
ਠੀਕ ਹੈ ਜੀ। ਅਤੇ ਹਾਈਟ ਕਿੰਨੀ ਹੈ ਜੀ?
ਹਾਈਟ ਇਹਦੀ 64 ਇੰਚ ਹੈ ਜੀ।
64 ਇੰਚ ਹੈ।
ਹਾਂਜੀ।
ਠੀਕ ਹੈ ਜੀ। ਅਤੇ ਹੋਰ ਇਸ ਨੂੰ ਕੀ ਕੁਛ ਖਾਣ ਪੀਣ ਨੂੰ ਕੀ ਦਿੰਦੇ ਹੋ ਤੁਸੀਂ?
ਖਾਣ ਪੀਣ ਨੂੰ ਤਾਂ ਜੀ ਕੋਈ ਕਈ ਬਾਹਲਾ ਵਧਾ ਚੜ੍ਹਾ ਕੇ ਦੱਸ ਦਿੰਦੇ ਆ ਘੋੜਿਆਂ ਦਾ, ਉਹ ਨਵੇਂ ਬੰਦੇ 'ਤੇ ਗਲਤ ਅਸਰ ਪੈਂਦਾ ਸਗੋਂ।
ਠੀਕ ਹੈ ਜੀ। ਅੱਛਾ ਜੀ।
ਕੋਈ ਬਹੁਤਾ ਖੁਰਾਕ ਨਹੀਂ ਹੁੰਦੀ, 100-150 ਰੁਪਈਏ ਦਾ ਘੋੜਾ ਖੁਰਾਕ ਖਾਂਦਾ।
ਠੀਕ ਹੈ ਜੀ।
ਅਤੇ ਇਹਦਾ ਸਮੇਂ ਨਵੇਂ ਬੰਦਿਆਂ ਨੂੰ ਗਲਤ ਮੈਸੇਜ ਜਾਂਦਾ ਜਿਹੜਾ ਕੋਈ ਗਲਤ ਦੱਸਦਾ ਖੁਰਾਕ ਬਾਰੇ।
ਅੱਛਾ ਜੀ, ਕੁਛ ਜ਼ਿਆਦਾ ਦੱਸ ਦਿੰਦੇ ਕਈ ਵਾਰ ਖਰਚਾ ਨਾ।
ਹਾਂ, ਦਾ ਜ਼ਿਆਦਾ ਦੱਸ ਦਿੰਦੇ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਇਹ ਤੁਸੀਂ ਆਪਦਾ ਇੱਥੇ ਤਿਆਰ ਕੀਤਾ ਜਾਂ?
ਨਹੀਂ ਜੀ, ਇਹ ਆਪਣਾ ਖਰੀਦਿਆ ਹੋਇਆ ਜੀ।
ਅੱਛਾ ਜੀ, ਕਿੱਥੋਂ ਤੁਸੀਂ ਖਰੀਦਿਆ ਸੀ ਜੀ ਇਹ?
ਹਾਂਜੀ। ਅਸੀਂ ਜੀ ਇਹ ਪਹਿਲਾਂ ਇਹ ਵਾਲੀ stud farm ਵਾਲਿਆਂ ਕੋਲੇ ਸੀ।
ਅੱਛਾ ਜੀ।
ਇਹ ਸਾਰੰਗ ਖੇੜੇ ਫਸਟ ਆ ਗਿਆ ਸੀ, ਉੱਥੇ ਉਹਨਾਂ ਨੇ ਵੇਚਤਾ ਸੀ।
ਅੱਛਾ ਜੀ, ਚੈਂਪੀਅਨ ਘੋੜਾ ਜੀ।
ਉੱਥੋਂ ਕਿਸੇ ਕਾਰਨ ਹੀ, ਹਾਂਜੀ, ਉੱਥੋਂ ਇਹ ਵਾਪਸ ਹੋ ਗਿਆ ਸੀਗਾ।
ਠੀਕ ਹੈ ਜੀ।
ਫਿਰ ਅਸੀਂ ਇਹ ਸੰਦੀਪ ਆਲਮ ਵਾਲੇ ਨੇ ਲੈ ਲਿਆ ਸੀ ਅਸੀਂ।
ਹੂੰ ਹੂੰ। ਠੀਕ ਹੈ ਜੀ।
ਹਾਂਜੀ, ਉਸ ਤੋਂ ਲੈ ਕੇ ਆਏ ਸੀ ਜੀ।
ਤੇ ਕੀ ਬਲੱਡ ਲਾਈਨ ਕੀ ਹੈ ਸਰ ਇਸ ਦੀ ਜੀ?
ਇਹ ਭਾਨੇ ਵਾਲੀ ਬਲੱਡ ਲੈਣਾ ਜੀ, ਭਾਨੇ ਵਾਲੇ ਘੋੜੇ ਦਾ ਪੋਤਰਾ ਜੀ ਇਹ।
ਅੱਛਾ ਜੀ, ਤੇ ਕੋਈ ਰਿਜ਼ਲਟ ਇਸ ਦੇ ਆਏ ਅੱਛੇ ਜੀ?
ਹਾਂਜੀ ਹਾਂਜੀ, ਬਹੁਤ ਚੰਗੇ ਆਏ ਜੀ ਰਿਜ਼ਲਟ ਇਹਦੇ। ਇਹਦੀਆਂ ਬੱਚੀਆਂ ਕਾਫੀ ਮਹਿੰਗੀਆਂ ਵਿਕੀਆਂ ਜੀ।
ਠੀਕ ਹੈ ਜੀ।
ਹੁਣ ਵੀ ਇੱਕ ਇਹਨਾਂ ਕੋਲੇ ਬਾਦਲ stud farm ਵਾਲਿਆਂ ਕੋਲੇ, ਵੀਰ ਬਾਦਲ ਕਿਆਂ ਕੋਲੇ ਇੱਕ ਇਹਦੀ ਬੱਚੀ ਹੈ ਜੀ, ਬਹੁਤ ਚੰਗੀ ਸਪੋਟਲੈਸ ਬੱਚੀ ਹੈ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਆਪਦੇ ਕੋਲ ਵੀ ਹੈ ਕੁਛ ਇਹਦੇ ਰਿਜ਼ਲਟ?
ਇਹ ਨਹੀਂ ਜੀ, ਹਲੇ ਇਹਦੇ ਸਾਡੇ ਕੋਲੇ ਸਾਲ ਹੀ ਹੋਇਆ, ਹੁਣ ਇਹਦੇ ਬੱਚੇ ਆਏ ਹੈ, ਕਾਫੀ ਚੰਗੇ ਆਏ ਹੈ, ਪਰ ਸਾਡੇ ਕੋਲੇ ਨਹੀਂ ਕੋਈ ਘੋੜੀ ਸੂਈ।
ਅੱਛਾ ਜੀ। ਠੀਕ ਹੈ, ਯਾਨੀ ਬਾਹਰ ਦੇ ਆ ਜ਼ਿਆਦਾਤਰ ਬਰੀਡਿੰਗ।
ਹਾਂਜੀ ਹਾਂਜੀ ਹਾਂਜੀ।
ਤੇ ਸਰ ਕੀ ਬਰੀਡਿੰਗ ਚਾਰਜਿਸ ਕੀ ਰੱਖੇ ਹੋਏ ਆ ਜੀ?
ਇਹਦਾ ਜੀ 7500 ਰੁਪਈਆ ਜੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ, ਕਿਉਂਕਿ ਐਂ ਹੈ ਸਾਡਾ ਜਿਹੜਾ ਕੰਮ ਹੈ ਜ਼ਿਆਦਾ ਸੇਲ ਪਰਚੇਜ ਦਾ, ਇਹ ਘੋੜੇ ਕ੍ਰੋਸਿੰਗ ਵਾਲਾ ਘੱਟ ਸੀ, ਤਾਂ ਫਿਰ ਉਸ ਹਿਸਾਬ ਨਾਲ ਜਿਹੋ ਜਿਹਾ ਹੈ ਵੀ ਲੋਕਾਂ ਨੂੰ ਇਹ ਜਿਹੜਾ ਕੰਮ ਹੈ ਵੀ ਚੱਲਦਾ ਜਾਂ ਰਹੇ ਜੀ, ਇਹ ਹਿਸਾਬ ਨਾਲ ਰੱਖਿਆ ਜਿਹੜੀ ਹਰੇਕ ਬੰਦਾ ਪਹੁੰਚ ਹੋਵੇ ਜਿਹੜੀ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ। ਹਰੇਕ ਬੰਦੇ ਦੀ ਪਹੁੰਚ ਰਹੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਚੰਗੀ ਸੋਚ ਹੈ ਤੁਹਾਡੀ ਜੀ ਇਸ ਤੇ। ਤੇ ਸਰ ਥੋੜ੍ਹਾ ਜਿਹਾ ਸਾਨੂੰ ਇਸ ਬਾਰੇ ਇਹ ਵੀ ਦੱਸੋ ਕਿ ਘੋੜਿਆਂ ਨੂੰ ਮੇਨ ਕਿਵੇਂ ਸੰਭਾਲਿਆ ਜਾਂਦਾ ਜੀ ਗਰਮੀ ਤੇ ਸਰਦੀ ਦੇ ਵਿੱਚ ਕੀ ਕੁਛ?
ਨਹੀਂ ਜੀ, ਕੋਈ ਇਹ ਜਿਹੜੇ ਦੇਸੀ ਘੋੜੇ ਆ, ਇਹਨਾਂ ਨੂੰ ਕੋਈ ਬਹੁਤਾ ਗਰਮੀ ਸਰਦੀ ਦਾ ਫਰਕ ਨਹੀਂ ਪੈਂਦਾ। ਇਹ ਇੱਕ ਲੋਕਾਂ ਦਾ ਐਵੇਂ ਬਣਾਇਆ ਵੀ ਇਹਨੂੰ ਐਂ ਚਾਹੀਦਾ, ਐਂ ਚਾਹੀਦਾ।
ਠੀਕ ਹੈ ਜੀ।
ਇਹ ਜਿਹੜੀ ਆਪਣੀ ਇੰਡੀਅਨ ਨਸਲ ਹੈ, ਇਹ ਗਰਮੀ ਸਰਦੀ ਸਹਾਰ ਲੈਂਦੀ ਹੈ। ਹਾਂਜੀ
ਠੀਕ ਹੈ ਜੀ। ਤੇ ਕੀ ਮੇਨ ਖੁਰਾਕ ਕੀ ਰਹਿੰਦੀ ਹੈ ਇਹਨਾਂ ਦੀ?
ਹਾਂਜੀ।
ਮੇਨ ਖੁਰਾਕ 'ਚ ਕੀ ਕੁਛ
ਮੇਨ ਤਾਂ ਜੀ ਜਮੀ ਜੌਂ ਹੋ ਗਏ ਅਤੇ ਬਾਜਰਾ ਹੋ ਗਿਆ, ਜਿਵੇਂ ਹੁਣ ਜਿਹੜੀ ਚੀਜ਼ ਜੇ ਰੁੱਤ ਮੁਤਾਬਕ ਸਸਤੀ ਹੁੰਦੀ ਹੈ ਉਹ ਲੈ ਕੇ ਪਾ ਦਈਦੀ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੋਰ ਕੀ ਕੁਛ, ਜਿਵੇਂ ਕਹਿਣ ਦਾ ਮਤਲਬ ਘੋੜਾ ਜਿਵੇਂ ਆਪਾਂ ਕਹੀਏ ਹਾਈਟ ਖਿੱਚਦਾ ਚੰਗੀ ਜੀ, ਉਹ ਕਿਸ 'ਤੇ ਡਿਪੈਂਡ ਰਹਿੰਦਾ ਹੈਗਾ ਜੀ?
ਹਾਂਜੀ
ਵੀ ਉਹਦੇ ਮਾਤਾ ਪਿਤਾ 'ਤੇ ਡਿਪੈਂਡ ਰਹਿੰਦਾ ਹੈ?
ਹਾਂਜੀ। ਜ਼ਿਆਦਾ ਤਾਂ ਮਾਤਾ ਪਿਤਾ 'ਤੇ ਡਿਪੈਂਡ ਹੈ ਜੀ, ਪਰ ਐਂ ਥੋੜ੍ਹਾ ਬਹੁਤਾ ਸਾਂਭ ਸੰਭਾਲ ਦਾ ਫਰਕ ਤਾਂ ਪੈਂਦਾ ਹੀ ਹੈ।
ਅੱਛਾ ਜੀ। ਪੈਂਦਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪੈਂਦਾ। ਹਾਂਜੀ
ਤੇ ਕਿ ਆਪਣੀ ਜ਼ਿਆਦਾਤਰ ਪਹਿਲਾਂ ਇੱਥੇ ਮਾਰਵਾੜੀ ਨਸਲ ਹੀ ਜ਼ਿਆਦਾ ਚੱਲ ਰਹੀ ਸੀ, ਨੁਕਰਾ ਬਾਅਦ ਚ ਆਈ ਹੈ ਜੀ।
ਹਾਂਜੀ ਹਾਂਜੀ।
ਤੇ ਨੁਕਰਾ ਕਿੱਥੋਂ ਆਈ, ਕਿਵੇਂ, ਇਹਦਾ ਕੀ ਇਤਿਹਾਸ ਰਿਹਾ ਜੀ?
ਨੁਕਰਾ ਤਾਂ ਪੰਜਾਬ ਵਾਲਿਆਂ ਨੇ ਪੈਦਾ ਕੀਤਾ ਹੈ, ਇਹ ਪੰਜਾਬ ਦੀ ਬਰੀਡ ਹੈ।
ਅੱਛਾ ਜੀ। ਹੂੰ ਹੂੰ।
ਹਾਂਜੀ ਹਾਂਜੀ, ਪੰਜਾਬ ਦੀ ਬਰੀਡ ਹੈ ਜੀ।
ਅੱਛਾ, ਪੰਜਾਬ ਦੀ ਬਰੀਡ ਹੈ ਜੀ। ਕੁਛ ਕਹਿ ਰਹੇ ਆ ਪਾਕਿਸਤਾਨ ਤੋਂ ਆਇਆ ਜਿਵੇਂ ਜੀ।
ਚਲੋ ਜੀ, ਉਹ ਤਾਂ ਪਾਕਿਸਤਾਨ ਵੀ ਪਹਿਲਾਂ ਪੰਜਾਬ ਵਾਲੀ ਤਾਂ ਗੱਲ ਤਾਂ ਇੱਕੋ ਹੀ ਹੈ ਜੀ।
ਅੱਛਾ ਯਾਰ, ਅੱਛਾ ਠੀਕ ਹੈ।
ਹਾਂ, ਕੋਈ ਦੋ ਤਾਂ ਹੈ ਨਹੀਂ ਸੀ, ਤਾਂ ਚਲੋ ਇੱਕ ਲਕੀਰ ਵੱਜ ਗਈ, ਦੋ ਬਣ ਜਾਂਦੇ ਆ।
ਹੂੰ ਹੂੰ।
ਹਾਂਜੀ।
ਤੇ ਜੇ ਨਵਾਂ ਕੋਈ ਸ਼ੁਰੂ ਕਰਦਾ ਜੀ, ਅੱਜ ਕੱਲ੍ਹ ਨਵੇਂ ਸ਼ੁਰੂ ਕਰਨ ਵਾਲੇ ਘੱਟ ਕਿਉਂ ਰਹੇ ਆ ਜੀ?
ਘੱਟ ਤਾਂ ਇਉਂ ਹੈ ਜੀ, ਜਿਹੜਾ ਹੈਗਾ ਨਵੇਂ ਜਿਹੜੇ ਮੁੰਡੇ ਆ ਉਹ ਕੰਮ ਹੀ ਘੱਟ ਕਰਕੇ ਰਾਜੀ ਹੈ, ਇਕੱਲਾ ਘੋੜਿਆਂ ਦਾ ਨਹੀਂ, ਗਾਂ ਮੱਝ ਨੂੰ ਵੀ ਸੰਭਾਲ ਕੇ ਰਾਜੀ ਨਹੀਂ।
ਅੱਛਾ ਜੀ।
ਹਾਂਜੀ
ਹਾਂ ਹਾਂ, ਯਾਨੀ ਬਾਹਰ ਵੱਲ ਜ਼ਿਆਦਾ ਜਾ ਰਹੇ ਆ ਜੀ।
ਹਾਂਜੀ, ਬਾਹਰ ਵਗੈਰਾ ਦਾ ਜ਼ਿਆਦਾ ਟ੍ਰੈਂਡ ਹੈ।
ਇਹ ਸਰ ਪ੍ਰਾਈਜ਼ਸ ਤੁਸੀਂ ਦੱਸ ਰਹੇ ਸੀ 2010 ਤੋਂ ਸ਼ੁਰੂ ਹੋਏ ਸੀ।
ਹਾਂਜੀ, ਹੋਏ ਤਾਂ 8 ਤੋਂ, ਅਸੀਂ 10 ਤੋਂ ਹਿੱਸਾ ਲੈਣਾ ਸ਼ੁਰੂ ਕੀਤਾ ਹੈ।
ਠੀਕ ਹੈ ਜੀ।
ਹਾਂਜੀ।
ਜਗਰਾਉਂ ਵਾਲਾ ਹੈ ਨਾ, ਬਟਾਲਾ।
ਬਟਾਲਾ ਕੰਪੀਟੀਸ਼ਨ। ਅੱਛਾ, ਇਹ ਵਿਸ਼ੇਸ਼ ਸਨਮਾਨ ਇਹ ਕਿੱਥੇ ਮਿਲਿਆ ਸੀ ਜੀ? ਰੋਮਾਣਾ ਜੀ।
ਇਹ ਤਾਂ ਆਮ ਘੋੜੀਆਂ ਵਾਲੇ ਸੱਦ ਲੈਂਦੇ ਜਿਹੜਾ।
ਅੱਛਾ ਜੀ, ਠੀਕ ਹੈ।
ਹਾਂਜੀ
ਚੀਫ ਗੈਸਟ ਗਏ ਸੀ ਜੀ।
ਹਾਂਜੀ
ਹਾਂਜੀ ਸਰ, ਇਹ ਤੁਹਾਡੀ ਫਿਰ ਚੈਂਪੀਅਨ ਘੋੜੀ ਹੈ ਜੀ
ਹਾਂਜੀ, ਇਹ ਤੀਜੇ ਨੰਬਰ 'ਤੇ ਆਈ ਹੈ ਬਟਾਲੇ ਤੋਂ ਜੀ।
ਬਟਾਲੇ 'ਚ? ਅੱਛਾ, ਤੀਸਰੇ ਨੰਬਰ 'ਤੇ ਆਈ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਕਿਹੜੀ ਕੈਟਾਗਰੀ 'ਚ ਜੀ?
ਇਹ ਬਿਊਟੀ ਜੀ।
ਬਿਊਟੀ 'ਚ ਜੀ।
ਹਾਂਜੀ, ਬਿਲਕੁਲ।
ਠੀਕ ਹੈ ਜੀ। ਥੋੜ੍ਹਾ ਸਾਨੂੰ ਇਸ ਦੇ ਬਾਰੇ ਦੱਸ ਦਿਓ ਜੀ, ਕੀ ਨਾਮ ਕੀ ਹੈ ਪਹਿਲਾਂ ਤਾਂ ਇਸ ਦੇ?
ਇਹਦਾ ਨਾਂ ਰਾਣੋ ਹੈ ਜੀ।
ਰਾਣੋ ਹੈ ਜੀ।
ਹਾਂਜੀ, ਹਾਈਟ ਇਹ 62.5 ਇੰਚ।
ਅਤੇ ਹਾਈਟ ਕਿੰਨੀ ਲੱਗੀ ਜੀ? 62.5 ਇੰਚ ਜੀ।
ਹਾਂਜੀ,
ਬਲੱਡ ਲਾਈਨ ਇਸ ਦੀ?
ਇਹ ਹਬੋਰ ਲੈਣ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਅਤੇ ਇਹ ਤੁਸੀਂ ਕੋਈ ਬਰੀਡ ਵੀ ਕਰਾਈ ਹੈ ਇਸਦੀ ਕਿ ਹਜੇ?
ਨਹੀਂ ਜੀ, ਪਹਿਲੀ ਵਾਰ ਗੱਭਣ ਹੈ ਜੀ।
ਅੱਛਾ, ਪਹਿਲੀ ਵਾਰ ਗੱਭਣ ਹੈ।
ਹਾਂਜੀ,
ਠੀਕ ਹੈ ਜੀ। ਕਿੱਥੋਂ ਜੀ, ਕਿਹੜੇ ਬਲੱਡ ਲਾਈਨ ਤੋਂ?
ਇਹ ਆਪਣੇ ਕੋਲੇ ਤੋਂ ਹੀ ਹੈ।
ਅੱਛਾ, ਆਪਣੇ ਕੋਲ jaiveer ਤੋਂ ਜੀ।
ਹਾਂਜੀ,
ਠੀਕ ਹੈ ਜੀ। ਇਹ ਘੋੜਾ ਹੈ ਕਿ ਘੋੜੀ ਹੈ?
ਇਹ ਘੋੜੀ ਹੈ ਜੀ, ਪੰਜ ਕਲਿਆਣ।
ਪੰਜ ਕਲਿਆਣ ਘੋੜਾ।
ਹਾਂਜੀ, ਇਹ ਚਾਰੇ ਪੈਰ ਚਿੱਟੇ ਹੈ।
ਠੀਕ ਹੈ। ਮੱਥੇ ਫੁੱਲ।
ਹਾਂਜੀ।
ਠੀਕ ਹੈ। ਇਹਦੀ ਹਾਈਟ ਵੀ 60 ਪਲੱਸ ਹੈ ਜੀ?
ਨਹੀਂ ਜੀ, ਇਹਦੀ ਹੈਗੀ 61.5 ਇੰਚ।
61.5। ਠੀਕ ਹੈ ਜੀ। ਕੋਈ ਇਸ ਦਾ ਵੀ ਰਿਜ਼ਲਟ?
ਨਹੀਂ ਜੀ, ਹਾਲੇ ਪਹਿਲੀ ਵਾਰ।
ਗੱਭਣ ਹੈ।
ਹਾਂਜੀ।
ਠੀਕ ਹੈ। ਦੇਖਾਂਗੇ ਜੀ, ਸ਼ਾਇਦ ਪਈ ਤਾਂ ਹੋਏ।